ਬੂਟਾ ਹੈਗਾ ਨਾਸ਼ਪਤੀ ਦਾ, ਲਾਇਆ ਸੀਗਾ ਹੁਣ ਤੋਂ 4 ਸਾਲ ਪਹਿਲਾਂ ਤੇ ਪਿਛਲੇ ਸਾਲ ਪਹਿਲੀ ਵਾਰ ਜਿਹੜਾ ਇਹਨੇ ਫਲ ਆਪਾਂ ਨੂੰ ਦਿੱਤਾ ਗਾ। ਪੰਜਾਬ ਨਾਖ ਇਹਦੀ ਜਿਹੜੀ ਕਿਸਮ ਆਗੀ। ਕਟਾਈ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਇਹਨੂੰ ਦਸੰਬਰ ਜਨਵਰੀ ਦੇ ਵਿੱਚ ਕਟਾਈ ਇਹਦੀ ਕੀਤੀ ਜਾਣੀ ਹੈ। ਉਸੇ ਸਮੇਂ ਇਹਨੂੰ ਜਿਹੜਾ ਰੂੜੀ ਦਾ ਖਾਦ ਦਿੱਤਾ ਜਾਣਾਗਾ। ਲਗਭਗ 4 ਸਾਲ ਦਾ ਬੂਟਾ ਗਾ, ਤਾਂ ਜਿਹੜਾ ਇਹ 'ਚ ਆਪਾਂ 40 ਕਿਲੋ ਵਧੀਆ ਗਲਿਆ ਸੜਿਆ ਰੂੜੀ ਦਾ ਖਾਦ ਜਿਹੜਾ ਪਾਵਾਂਗੇ। ਤੇ ਗਲਿਆ ਸੜਿਆ ਰੂੜੀ ਦਾ ਖਾਦ ਤਿਆਰ ਕਰਨ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹੈਗੇ। ਇਹਦੇ ਨਾਲ ਹੀ ਆਹ ਤੁਸੀਂ ਢੇਰੀ ਦੇਖ ਰਹੇ ਹੋ, ਨਦੀਨ ਤੇ ਰੂੜੀ ਦਾ ਖਾਦ ਦੋਨਾਂ ਚੀਜ਼ਾਂ ਨੂੰ ਜਿਹੜਾ ਰਲਾ ਕੇ ਜਿਹੜੀ ਇਹ ਢੇਰੀ ਲਾਈ ਗਈ ਹੈਗੀ। ਤੇ ਇਹਦੇ ਵਿੱਚ ਆਹ ਤੁਸੀਂ ਦੇਖ ਸਕਦੇ ਹੋਗੇ ਕਿਸ ਤਰ੍ਹਾਂ ਦੀ ਖਾਦ ਜਿਹੜੀ ਹੁਣ ਬਣ ਚੁੱਕੀ ਹੈਗੀ। ਜੇ ਤੁਸੀਂ ਬੂਟਿਆਂ ਨੂੰ ਖਾਦ ਦੇਣੀ ਆ ਤਾਂ ਪ੍ਰੋਪਰ ਤਿਆਰ ਕਰਕੇ ਦਿਓ ਜੀ। ਕੱਚੀ ਖਾਦ ਬੂਟਿਆਂ ਨੂੰ ਦਿਓਗੇ ਤਾਂ ਤੁਹਾਡੇ ਬੂਟੇ ਦਾ ਫਾਇਦਾ ਨਹੀਂ, ਨੁਕਸਾਨ ਕਰੂਗੀ। ਸੋ ਚੰਗਾ ਫਾਇਦਾ ਕਰਨ ਲਈ ਬੂਟਿਆਂ ਦਾ ਇਸ ਤਰ੍ਹਾਂ ਦੇ ਤਰੀਕੇ ਬਣਾਉਣੇ ਬਹੁਤ ਜ਼ਰੂਰੀ ਨੇਗੇ। ਕਾਫੀ ਸਾਰੀਆਂ ਢੇਰੀਆਂ ਇਦਾਂ ਦੀਆਂ ਆਪਣੀਆਂ ਲੱਗੀਆਂ ਹੋਈਆਂ ਨੇ ਤੇ ਮਿਣ ਤੋਲ ਕੇ ਜਿਹੜੀ ਖਾਦ ਦੇਵਾਂਗੇ, ਇਹ ਸਾਰੀ ਖਾਦ ਇੱਥੇ ਹੀ ਨੇੜੇ ਤੇੜੇ ਦੋ ਤਿੰਨ ਬੂਟਿਆਂ ਨੂੰ ਪੈ ਜਾਣੀ ਹੈ। ਇਸੇ ਤਰ੍ਹਾਂ ਹੋਰ ਦੋ ਤਿੰਨ ਢੇਰੀਆਂ ਬਣਾਈਆਂ ਹੋਈਆਂ ਨੇ, ਉਹ ਵੀ ਬੂਟਿਆਂ ਨੂੰ ਆਪਾਂ ਇਸੇ ਤਰ੍ਹਾਂ ਚੱਕ ਕੇ ਦੇ ਦੇਣੀਆਂ ਨੇ। ਧੰਨਵਾਦ ਜੀ।